ਰੂਪਵੰਤ ਹੋਏ ਨਾਹੀ ਮੋਹੇ, ਪ੍ਰਭ ਕੀ ਜੋਤ ਸਗਲ ਘਟ ਸੋਹੇ।
ਜਿੱਥੇ ਪ੍ਰਭ ਦੀ ਗੱਲ ਆਈ ਹੈ, ਇਹ ਨਾ ਇੱਕ ਗੱਲ ਪਿੱਛੇ ਪਿਛਲੀ ਪੰਕਤੀ ਹੈ ਚ ਹਰ ਲਫ਼ਜ਼ ਆਇਆ ਹੋਊਗਾ। ਜਪ ਹਰ ਨਾਮ ਏਕ,
ਜਪ ਹਾਂਜੀ, ਗਤੀ ਨਾਨਕ ਜਪ ਏਕ ਹਰ ਨਾਮ।
ਗਤੀ ਨਾਨਕ ਜਪ ਏਕ ਹਰ ਨਾਮ।
ਏਕ ਹਰ ਨਾਮ। ਹੁਣ ਹਰ ਸ਼ਬਦ ਚੱਕਿਆ ਇੱਥੇ। ਹਰੀ ਕਹਿੰਦੇ ਨੇ ਕ੍ਰਿਸ਼ਨ ਨੂੰ, ਇਹ ਹਰੀ ਕਹਿੰਦੇ ਨੇ ਵਿਸ਼ਨੂੰ ਨੂੰ। ਇਹ ਹਰ ਦੀ ਅੱਗੇ ਜਿਹੜਾ ਹਰ ਲਫ਼ਜ਼ ਹੈ ਨਾ, ਉਹਦਾ ਚੱਕਿਆ ਗਾਹਾਂ ਦਾ ਪਤਾ। ਕਹਿੰਦੇ ਜਿਹੜਾ ਹਰ ਹੈ ਨਾ, ਏਕ ਹਰ ਨਾਮ ਜਿਹਨੂੰ ਕਿਹਾ ਮੈਂ, ਏਕ ਹਰ, ਇਹ ਰੂਪਵੰਤ ਹੋ ਕੇ ਕਿਸੇ ਨੂੰ ਮੋਹਦਾ ਨਹੀਂ ਹੈ। ਇਹਦਾ ਬਾਹਰਲਾ ਰੂਪ ਨਹੀਂ ਹੁੰਦਾ, ਬਾਹਰਲਾ ਰੂਪ ਦਿਖਾ ਕੇ ਨਹੀਂ ਮੋਹਦਾ। ਵਿਸ਼ਨੂੰ ਮੋਹਣੀ ਦਾ ਰੂਪ ਧਰਦਾ, ਕ੍ਰਿਸ਼ਨ ਨੂੰ ਵੀ ਮਨਮੋਹਨ ਕਿਹਾ ਹੋਇਆ। ਇਹ ਦੇਹ ਵਾਲਾ ਰੂਪ ਵਾਲਾ ਮੋਹਨ ਨਾ ਮੰਨ ਲਿਓ, ਉਹ ਨਹੀਂ ਹੈਗੀ ਗੱਲ ਆ ਗਈ ਹੈ।
ਰੂਪਵੰਤ ਹੋਏ ਨਹੀਂ,
ਰੂਪਵੰਤ ਹੋਏ ਨਹੀਂ ਮੋਹੇ,
ਇਹ ਰੂਪਵੰਤ ਹੋ ਕੇ ਨਹੀਂ ਮੋਹਦਾ ਸਾਡੇ ਵਾਲਾ ਹਰ, ਉਹਨਾਂ ਦਾ ਹੋਰ ਹੋਊਗਾ ਹਰ। ਉਹ ਇੱਥੋਂ ਉਹਨਾਂ ਨੇ ਖਿੱਚ ਕੇ ਗੱਡਾ ਸਮੁੰਦਰ ਚ ਮਾਰਨਾ ਸੀ ਖਾਈ ਚ, ਇੱਥੇ ਜਦੇ ਹੀ ਬੈਰੀਅਰ ਲਾਤਾ। ਹਰ ਤਾਂ ਲਫ਼ਜ਼ ਵਰਤ ਲਿਆ ਉੱਥੇ, ਹਰ ਦੇ ਨਾਲ ਸ਼ਰਤ ਲਾਤੀ।
ਰੂਪਵੰਤ ਹਰ ਹੋਏ ਨਹੀਂ,
ਰੂਪਵੰਤ ਹਰ ਨਹੀਂ ਆ ਜਿਹੜਾ ਰੂਪਵੰਤ ਮੋਹ ਲਿਆ ਜੀ, ਮੋਹਣੀ ਰੂਪ ਧਾਰ ਲਿਆ ਜੀ, ਉਹ ਧਾਰ ਲਿਆ, ਉਹ ਨਹੀਂ ਹੈ ਹਰ। ਉਹ ਕਿਤੇ ਉਦੋਂ ਲੈ ਨੂੰ ਖਿੱਚ ਕੇ ਨਾ ਹੀ ਮੋਹ ਹੈ।
ਪ੍ਰਭ ਕੀ ਜੋਤ ਸਗਲ ਘਟ ਸੋਹੈ।
ਉਹ ਪ੍ਰਭੂ ਦੀ ਤਾਂ ਜੋਤ ਹੈ ਸਾਰਿਆਂ ਦੇ ਹਿਰਦੇ 'ਚ ਹੈ। ਉਹ ਜਿਹੜਾ ਹਰ ਸਾਡੇ ਵਾਲਾ, ਉਹਦਾ ਜੋਤ ਸਰੂਪ ਹੈ, ਅੰਦਰ ਹੈ, ਉਹ ਬਾਹਰ ਨਹੀਂ ਹੁੰਦਾ। ਸਗਲ ਘਟ ਸੋਏ, ਸਾਰੇ ਹਿਰਦਿਆਂ ਦੇ ਵਿੱਚ ਹੈ ਉਹ।
ਸਗਲ ਘਟ ਸੋਏ। ਜੋ ਹੈ
ਘਟ ਘਟ ਮੈਂ ਹਰਜੂ ਬਸੈ, ਉਹ ਹਰਜੂ ਦਾ ਸਾਰਿਆਂ ਦੇ ਵਿੱਚ ਹੈ, ਜਿਹਨੂੰ ਅਸੀਂ ਹਰਜੂ ਕਹਿੰਦੇ ਹਾਂ ਸਾਰਿਆਂ 'ਚ ਆ, ਸਾਰੇ ਸਰੀਰ ਉਹਦੇ ਹੀ ਨੇ।
ਜੋ ਹੈ
ਫਿਰ
ਸੋ ਹੈ ਸੋ ਹੈ
ਉਹ ਬ੍ਰਹਮਾ ਵਿਸ਼ਨ ਸਿਰੇ ਤੈ ਗਣਤ ਵਿਸ਼ਨ ਆ ਗਿਆ, ਸੋ ਹੈ
ਸਗਲ ਘਟ ਜੋ ਹੈ ਸੋ ਹੈ
ਸੋਹੈ ਸੋਹੈ।
ਸੁਭਾਇਮਾਨ ਸੋਹਣੀ ਹੈ,
ਜੋ ਹੈ ਕਿ ਹਰ।
ਰੂਪਵੰਤ ਹੋਏ ਨਾਹੀ ਮੋਹੇ, ਪ੍ਰਭ ਕੀ ਜੋਤ ਸਗਲ ਘਟ ਸੋਹੈ।
ਸੋ ਹੈ ਸਾਰੀਆਂ ਘਟਾਂ ਸੁਭਾਇਮਾਨ ਹੈ, ਸੋ ਰਹੀ ਹੈ। ਹਾਂ,
ਧਨਵੰਤਾ ਹੋਏ ਕਿਆ ਕੋ ਗਰਬੈ, ਜਾ ਸਭ ਕੁਛ ਤਿਸ ਕਾ ਦੀਆ ਦਰਬੈ।
ਸਾਰਿਆਂ ਹਿਰਦਿਆਂ 'ਚ ਸੋਹਣੀ ਲੱਗਦੀ ਹੈ। ਓਨਾ ਚਿਰ ਚੇਨ ਚੱਕਰ ਸੋਹਣਾ ਲੱਗਦਾ ਜਿੰਨਾ ਚਿਰ ਜਿਉਂਦਾ ਆਦਮੀ, ਓਨਾ ਚਿਰ ਉਹਦਾ ਰੂਪ ਚੰਗਾ ਲੱਗਦਾ, ਰੂਪ ਬਣ ਜਾਂਦਾ।
ਪ੍ਰਭ ਕੀ ਜੋਤ,
ਹਰ ਚੀਜ਼ ਦਾ ਹੀ ਰੂਪ ਰੂਪ ਹੋ ਜਾਂਦਾ, ਚਾਹੇ ਕੋਈ ਜਾਨਵਰ ਵੀ ਹੋਵੇ, ਉਹ ਰੂਪ ਨਹੀਂ ਰਹਿੰਦਾ।
ਪ੍ਰਭ ਕੀ ਜੋਤ ਸਗਲ ਘਟ ਸੋਹੈ।
ਸੁਹੱਪਣ ਜੋਤ ਕਰਕੇ ਹੀ ਹੈ ਸਰੀਰ ਦਾ ਵੀ, ਸੋਹੇ ਲਵੇ ਤਾਂ ਵਰਤਿਆ ਹੈ।
ਰੂਪਵੰਤ ਕਰਕੇ ਵਰਤਿਆ।
ਉਹ ਰੂਪ ਤਾਂ ਜਿਹੋ ਜਿਹਾ ਵੀ ਹੋਵੇ, ਰੂਪ ਉਹੀ ਰੂਪ ਸੋਹਣਾ ਲੱਗਦਾ ਜੇ ਜੋਤ ਹੋਵੇ। ਉਹੀ ਰੂਪ ਨਹੀਂ ਸੋਹਣਾ ਲੱਗਦਾ ਜੇ ਜੋਤ ਨਿਕਲ ਜਾਏ। ਰੂਪ ਦਾ ਵੀ ਮਤਲਬ ਹੋਇਆ ਨਾ ਕੁਝ,
ਹਾਂਜੀ।
ਜੋਤ ਦਾ ਵੀ ਮਤਲਬ ਹੋਇਆ ਨਾ ਕੁਝ। ਹਾਂਜੀ।
ਧਨਵੰਤਾ ਹੋਏ ਕਿਆ ਕੋ ਗਰਬੈ, ਜਾਂ ਸਭ ਕੁਛ ਤਿਸ ਕਾ ਦੀਆ ਦਰਬੈ।
ਧਨਵੰਤਾ ਹੋਏ ਕਿਆ ਕੋ ਗਰਬ ਹੈ। ਜੇ ਕੋਈ ਧਨਵੰਤਾ ਧਨਵਾਨ ਹੋ ਕੇ ਗਰਬ ਕਰੇ, ਇਹ ਵੀ ਉਹਦੀ ਪਾਗਲਪਣੇ ਹੈ। ਜਾਂ ਸਭ ਕੁਝ ਤਿਸ ਕਾ ਦੀਆ ਦਰਬ, ਇਹ ਤਾਂ ਦਰਬੇ ਸਾਰਾ ਪਰਮੇਸ਼ਰ ਦਾ ਦਿੱਤਾ ਹੋਇਆ, ਪੈਦਾ ਹੀ ਉਹਦਾ ਕੀਤਾ ਹੋਇਆ। ਇਹੋ ਜਿਹੇ ਥਾਂ ਤੈਨੂੰ ਪੈਦਾ ਕਰਤਾ ਜਿੱਥੇ ਪਹਿਲਾਂ ਹੀ ਧਨ ਬਥੇਰਾ ਸੀ, ਇਹ ਹਾਲਾਤ ਤੈਨੂੰ ਐਸੇ ਬਣਾ ਕੇ ਦੇ ਦਿੱਤਾ, ਅਕਲ ਤੈਨੂੰ ਵਧੀਆ ਦੇ ਦਿੱਤੀ। ਕਿਹਦੇ ਵਾਸਤੇ ਦੇਣਾ ਹੈ, ਕੀ ਕਰਨਾ ਹੈ, ਉਹ 'ਚ ਤਾਂ ਕਿੰਨਾ ਵਰਤਣਾ ਹੈ, ਇਹ ਤਾਂ ਉਹ ਤੋਂ ਕਿੰਨਾ ਲਾਭ ਲੈਣਾ ਹੈ, ਚੰਗੇ ਥਾਂ ਖਰਚ ਕਰਨਾ ਹੈ ਜਾਂ ਮਾੜੇ ਥਾਂ ਖਰਚ ਹੋਣਾ ਹੈ, ਜਾਂ ਉਹ ਤੋਂ ਕੋਈ ਨੁਕਸਾਨ ਹੋ ਜਾਣਾ ਹੈ, ਡਾਕੂ ਆ ਜਾਣੇ ਨੇ, ਉਹਦੇ ਨਾਲ ਨੁਕਸਾਨ ਹੋ ਜਾਣਾ। ਦੇਖੋ ਕੁਝ ਵੀ ਹੋ ਸਕਦਾ, ਇਹ ਤਾਂ ਕੁਦਰਤ ਜਾਣੇ। ਪਰ ਉਹ ਗਰਬ ਕਰਨਾ ਇਹਦਾ, ਇਹ ਉਹ ਚੀਜ਼ ਦਾ ਗਰਬ ਕਰੀਦਾ ਜਿਹੜੀ ਆਪਣੇ ਬਸ ਚ ਹੋਵੇ। ਗਰਬ ਕਰਤਾ ਹੈ ਦੇਖੋ ਬਿਨਸੈ ਸਿਰ ਮੈਂ ਮੀਤ ਕਹਿੰਦੇ ਵੀ ਸਿਰ ਦੇ ਵਿੱਚ
ਹਾਂਜੀ।
ਬਿਨਸ ਜਾਂਦੀ ਹੈ। ਫਿਰ ਗਰਭ ਤੇ ਪ੍ਰਹਾਰ ਤਾਂ ਕੀਤਾ, ਗਰਭੇ ਨਾਮ ਤੋਂ ਖਿਲਾਫ ਹੈ ਅਸਲ 'ਚ।
ਹੂੰ।
ਗਰਭ ਦਾ ਤਾਂ ਟਾਰਗੇਟ ਬਣਾਇਆ, ਇਹ ਨਾਮ ਨਾਲ ਨਹੀਂ ਜੁੜਨਾ ਹੁੰਦਾ,
ਅੰਦਰ ਆਵਣਾ ਰੋਹ।
ਹੁਕਮ ਨਾਮੇ ਨਾਲ ਵਿਰੋਧ ਹੈ, ਇਹ ਤਾਂ ਟਾਰਗੇਟ ਬਣਾਇਆ ਦਾ ਕਿ ਧਨਵੰਤੇ ਦਾ ਜੇ ਗਰਭ ਕਰੋਗੇ, ਇਹ ਜੁੜ ਜਿਹਨੇ ਦਿੱਤਾ ਹੈ ਉਹਦੇ ਨਾਲ ਜੋੜਦਾ, ਉਹਦਾ ਸ਼ਰੀਕ ਬਣਾਉਂਦਾ ਤੈਨੂੰ। ਇਹ
ਹੂੰ।
ਜਿਹਨੇ ਦਿੱਤਾ ਉਹਦਾ ਸ਼ਰੀਕ ਬਣਾਉਂਦਾ ਤੈਨੂੰ ਇਹ ਗਰਭ।
ਜਾਂ ਸਭ ਕੁਛ ਤਿਸ ਕਾ ਦੀਆ ਦਰਬੈ।
ਉਹ ਦਿੱਤਾ ਜਿਹਨੇ ਉਹਦਾ ਤਾਂ ਖਿਲਾਫ ਖੜਾ ਹੋ ਗਿਆ ਤੂੰ।
ਉਹਨੂੰ ਤਾਂ ਬਣਾਉਂਦਾ। ਹੂੰ।
ਜੇ ਪ੍ਰਸਾਦ ਛੱਤੀ ਅੰਮ੍ਰਿਤ ਖਾਇਆ ਨਹੀਂ ਤੇ ਸਾਗਰ ਰੱਖ ਮਨ ਮਾਹਿ, ਉੱਥੇ ਹੀ ਆਇਆ ਸੀ ਪਿੱਛੇ। ਬਜਾਏ ਉਹਦਾ ਧੰਨਵਾਦ ਕਰਨ ਦੇ ਤੂੰ ਗਰਵ ਕਰ ਲਿਆ, ਰਿਐਕਸ਼ਨ ਹੋ ਗਿਆ,
ਹੂੰ।
ਸ਼ਰੀਕ ਖੁਦਾ ਬਣ ਗਿਆ, ਤੈਨੂੰ ਤਾਂ ਸਰਾਪ ਹੋ ਗਿਆ ਹੈ। ਗਿਫਟ ਕਾਹਦੀ ਦਿੱਤੀ ਤਾਂ ਸਰਾਪ ਹੋ ਗਿਆ। ਜੇ ਧਨ ਦਾ ਗਰਵ ਹੋ ਗਿਆ, ਉਹ ਧਨ ਦਾ ਸਰਾਪ ਹੈ।
ਬਣ ਗਿਆ।
ਰਿਐਕਸ਼ਨ ਕਰ ਗਿਆ ਫਿਰ। ਹਾਂਜੀ।
ਅਤਿ ਸੂਰਾ ਜੋ ਕੋਊ ਕਹਾਵੈ, ਪ੍ਰਭ ਕੀ ਕਲਾ ਬਿਨਾ ਕਹਿ ਧਾਵੈ।
ਹੁਣ ਜੇ ਅਤਿ ਸੂਰਾ ਜੇ ਕੋ ਭਲਾ ਮੰਨੇ ਵੀ ਮੈਂ ਬਹੁਤ ਸੂਰਮਾ, ਉਹ ਜਿਹੜਾ ਤੇਰੇ ਅੰਦਰ ਹੈ ਅੰਤਰਾਤਮਾ, ਉਹਦੀ ਕਲਾ ਤੇ ਬਿਨਾਂ ਤੂੰ ਦੱਸ ਕੀ ਕਰੇਗਾ? ਇਹ ਆ ਉਹ ਹੁਕਮ ਹੋ ਗਿਆ ਸੱਚਖੰਡ ਤੋਂ ਵੀ ਇਹਦਾ ਸਾਹ ਲੈਣਾ ਬੰਦ ਕਰ ਓਏ, ਉਹਨੇ ਜਦੇ ਕਰ ਦੇਣਾ ਬੰਦ। ਉਹ ਹੁਕਮੀ ਬੰਦਾ ਇੱਕ ਹਫ਼ਤਾ ਸਾਹ ਫਾਲਤੂ ਲੈ ਨਹੀਂ ਸਕਦਾ ਨਾ ਉਹ, ਫੇਰ ਦੱਸ ਕੀ ਕਰੇਗਾ?
ਉਹਦੇ ਮਿੱਟੀ ਦੀ ਢੇਰੀ।
ਪ੍ਰਭ ਕੀ ਕਲਾ ਵੀ ਓਨਾ ਚਿਰ ਹੈ ਜਿੰਨਾ ਚਿਰ ਉੱਤੋਂ ਮਨਜ਼ੂਰੀ ਹੈ ਉਹਨੂੰ।
ਹਾਂ।
ਜਦ ਉਹਨਾਂ ਨੇ ਅਸਤੀਫਾ ਮੰਗ ਲਿਆ, ਗਵਰਨਰ ਵਿਚਾਰਾ ਕੀ ਕਰੂਗਾ?
ਹਾਂ।
ਭਾਈ ਅਸਤੀਫਾ ਦੇ ਦੇ ਤੂੰ। ਗਈਆਂ ਸ਼ਕਤੀਆਂ ਸਾਰੀਆਂ ਉਹਦੀਆਂ ਤਾਂ ਉੱਥੇ। ਸ਼ਕਤੀਆਂ ਉਹਦੀਆਂ ਓਨਾ ਚਿਰ ਨੇ ਜਿੰਨਾ ਚਿਰ ਸਹਿਮਤੀ ਹੈ, ਸਰਕਾਰ ਦੀ ਸਹਿਮਤੀ, ਸਰਕਾਰ ਦਾ ਹੀ ਥਾਪਿਆ ਹੋਇਆ। ਹਾਂਜੀ।
ਜੇ ਕੋ ਹੋਏ ਬਹੇ ਦਾਤਾਰ, ਤਿਸ ਦੇਨਹਾਰ ਜਾਣੇ ਗਵਾਰ।
ਜੇ ਕੋ ਹੋਏ ਬਹਿ ਦਾਤਾਰ, ਜੇ ਕੋਈ ਦਾਤਾ ਆਪੇ ਬਣ ਜਾਵੇ ਦਾਤਾ ਦੇਣ ਵਾਲਾ, ਉਹ ਜਿਹੜਾ ਗਾਹਾਂ ਦੇਣ ਵਾਲਾ ਵੱਡਾ, ਉਹ ਤਾਂ ਗਵਾਰੇ ਕਹੂਗੇ ਸਦਾਈ ਇਹ ਪਾਗਲ ਹੈ ਕੋਈ ਨਹੀਂ।
ਜਾਣੇ ਗਵਾਰ।
ਉਹ ਸਿਆਣਾ ਤਾਂ ਨਾ ਰਿਹਾ, ਬਣਦਾ ਪਾਗਲ ਗਿਆ ਫਿਰ। ਕਹਿੰਦਾ ਕਿੱਥੇ ਪਾਗਲ ਹੁੰਦੇ ਬੈਠੇ ਨੂੰ, ਸਿਆਣੇ ਹੁੰਦੇ ਹੁੰਦੇ ਕਿਸੇ ਨੂੰ।
ਆਪੇ ਪਾਣੀ ਬਣ ਗਿਆ।
ਹਾਂ,
ਤੇ ਜਿਸ ਗੁਰ ਪ੍ਰਸਾਦ ਟੂਟੇ ਹੋਂ ਰੋਗ, ਨਾਨਕ ਸੋ ਜਨ ਸਦਾ ਅਰੋਗ।
ਹਾਂ, ਜਿਸ ਗੁਰ ਪ੍ਰਸਾਦ, ਦੇਖੋ ਹਾਂ ਰੋਗ ਨਹੀਂ ਟੁੱਟਦਾ ਗਿਆਨ ਦੇ ਬਿਨਾਂ, ਆਪੇ ਟੁੱਟਿਆ।
ਆਪੇ।
ਜਿਸ ਗੁਰ ਪ੍ਰਸਾਦ ਟੁੱਟੇ ਹੋਂ ਰੋਗ, ਗਿਆਨ ਦੀ ਕਿਰਪਾ ਨਾਲ ਟੁੱਟਣਾ ਇਹ ਰੋਗ। ਆਪੇ ਛੱਡਿਆ ਆ, ਇਹ ਨਹੀਂ ਛੱਡਿਆ ਜਾ ਸਕਦਾ ਬਿਨਾਂ ਗਿਆਨ ਤੇ ਹੰਕਾਰ। ਗੁਰ ਪ੍ਰਸਾਦ ਟੁੱਟੇ ਹੋਂ ਹਾਂ,
ਰੋਗ, ਨਾਨਕ ਸੋ ਜਨ ਸਦਾ ਅਰੋਗ।
ਨਾਨਕ ਸੋ ਜਨ ਸਦਾ ਰੋਗ, ਫਿਰ ਉਹ ਰੋਗ।
ਜਿਉ ਮੰਦਰ ਕੋ ਥੰਮੈ ਥੰਮਣ, ਤਿਉ ਗੁਰ ਕਾ ਸ਼ਬਦ ਮਨੈ ਥੰਮਣ।
ਜਿਉ ਮੰਦਰ ਕੋ ਥਾਮੇ ਥੰਮਣ, ਜਿਵੇਂ ਇੱਕ ਪਿੱਲਰ ਹੁੰਦਾ ਨਾ, ਪਿੱਲਰ ਥੰਮਲਾ ਥੰਮ, ਕੋਈ ਵੀ ਬਿਲਡਿੰਗ ਹੁੰਦੀ ਹੈ, ਮੰਦਰ ਹੁੰਦਾ, ਉਹ ਥੰਮ ਦੇ ਆਸਰੇ ਖੜਾ ਹੁੰਦਾ। ਵਿਚਾਲੇ ਆਪਾਂ ਥੰਮ ਦੇ ਦਿੰਦੇ ਹਾਂ, ਥੰਮਲਾ ਕਰ ਦਿੰਦੇ ਹਾਂ।
ਹੂੰ
ਅੱਗੇ ਲੈਂਟਰ ਤਾਂ ਹੁੰਦੇ ਨਹੀਂ ਸੀ,
ਹੂੰ।
ਉਹ ਸਟੀਲ ਵਗੈਰਾ ਹੁੰਦੇ ਸੀ। ਚਲੋ ਕੁਝ ਵੀ ਹੈ, ਗੱਲ ਤਾਂ ਛੱਤ ਨੂੰ ਥੰਮਣ ਦੀ ਹੋ।
ਕਬੀਰ ਕਹਿੰਦਾ ਵੀ ਬਿਨਾਂ ਥੰਮਲਿਆਂ ਤੇ ਹੀ ਮੰਦਰ ਨੂੰ ਥੰਮਣਾ ਚਾਹੁੰਦਾ, ਪਿੱਲਰਾਂ ਤੇ ਬਿਨਾਂ ਹੀ ਮੰਦਰ ਬਣਾਉਣਾ ਚਾਹੁੰਦਾ, ਕਿਉਂਕਿ ਨਾ ਤਾਂ ਇਹਦੀ ਗਹਿਰਾਈ ਦਾ ਪਤਾ, ਕਾਹਦੀ ਗਹਿਰਾਈ ਦਾ, ਸੰਸਾਰ ਕਦੋਂ ਤੋਂ ਬਣਿਆ ਸ਼ੁਰੂ ਹੋਇਆ, ਕੋਈ ਡੇਟ ਨਹੀਂ ਸਾਨੂੰ ਪਤਾ, ਪੂਰੀ ਹਿਸਟਰੀ ਸਾਡੇ ਕੋਲ ਨਹੀਂ, ਕਿੱਥੋਂ ਨੇ ਸ਼ੁਰੂ ਕਰੀਏ। ਦਸਮ ਪਾਤਸ਼ਾਹ ਨੇ ਜਿੱਥੋਂ ਸਾਡੇ ਕੋਲ ਰਿਕਾਰਡ ਮਿਲਦਾ ਸੀ ਉੱਥੋਂ ਸ਼ੁਰੂ ਕਰਕੇ ਕਹਿ ਦਿੱਤਾ, ਜਦੋਂ ਸ੍ਰਿਸ਼ਟੀ ਸਾਜੀ ਗਈ ਹੈ ਉਹਨੂੰ 5000 ਸਾਲ ਮੰਨ ਕੇ ਚੱਲਦੇ, ਤੋਂ 5000 ਸਾਲ ਦਾ ਰਿਕਾਰਡ ਹੈ ਸਾਡੇ ਕੋਲ, ਵੇਦ ਨੇ। ਉੱਥੇ ਨਾ ਸਵਈਆ ਬੈਰ ਬੜਾਏ ਲੜਾਏ ਸੁਰਾਸੁਰ ਆਪ ਦੇਖਤ ਬੈਠ ਤਮਾਸ਼ਾ। ਰਾਖਸ਼ ਔਰ ਦੇਵਤੇ ਪੈਦਾ ਕਰ ਲਏ, ਸ੍ਰਿਸ਼ਟੀ ਜਾਂ ਪੈਦਾ ਕੀਤੀ ਹੈ, ਸ੍ਰਿਸ਼ਟੀ ਪੈਦਾ ਕੀਤੀ ਹੈ, ਪੰਜ ਤੱਤ ਪ੍ਰਕਾਸ਼ ਕੀਤਾ, ਆਦ ਅਪਾਰ ਅਲੇਖ ਅਨੰਤ ਅਕਾਲ ਅਭੇਖ ਅਲਖ ਅਨੰਤ। ਇਹ ਤਾਂ ਜਿਹੜਾ ਬ੍ਰਹਮ ਪੂਰਨ ਬ੍ਰਹਮ ਉਹਦੇ ਗੁਣ ਦੱਸਦੇ, ਤੇ ਪੂਰਨ ਬ੍ਰਹਮ ਦੇ ਗੁਣ ਨੇ, ਇੱਕ ਦੇ ਗੁਣ ਨੇ। ਜਿਹਦੇ ਇੱਕ ਦੇ ਵਿੱਚ ਕਿਤੇ ਨੁਕਸ ਪੈ ਗਿਆ ਨਾ, ਗੁਣ ਗਲ ਗਏ ਕੋਈ ਇੱਕ ਅੱਧਾ ਦੋ ਚਾਰ ਗੁਣ ਗਲ ਗਏ, ਹਰ ਵਿਸਰ ਤੇਰੇ ਗੁਣ ਗਲਿਆ, ਉਹਨੂੰ ਦੁਬਾਰਾ ਗੁਣ ਜਿਹੜੇ ਨੇ ਇੱਥੇ ਧਾਰਨ ਕਰਨ ਵਾਸਤੇ, ਠੀਕ ਕਰਨ ਵਾਸਤੇ, ਸੁਰਜੀਤ ਕਰਨ ਵਾਸਤੇ ਗੁਣ ਜਨਮ ਲੈਣਾ ਪੈਂਦਾ। ਗੱਲ ਕੁਛ ਨਹੀਂ, ਪੂਰਨ ਬ੍ਰਹਮ ਔਰ ਬ੍ਰਹਮ 'ਚ ਫਰਕ ਨਹੀਂ ਬਹੁਤਾ ਲੰਬਾ ਚੌੜਾ। ਇਹ ਇੱਕ ਬਿਮਾਰ ਹੋਇਆ ਹੋਇਆ ਬੰਦਾ ਹੈ, ਉਹ ਤੰਦਰੁਸਤ ਨੇ ਸੱਚਖੰਡ ਵਾਲੇ, ਕੋਈ ਨਹੀਂ ਫਰਕ ਹੈ। ਬਿਮਾਰ ਹਸਪਤਾਲ 'ਚ ਨੂੰ ਦਾਖਲ ਕਰ ਲੈਂਦੇ ਨੇ ਤੇ ਤੰਦਰੁਸਤ ਹੋ ਜਾਂਦਾ, ਛੁੱਟੀ ਮਿਲ ਜਾਂਦੀ, ਘਰ ਚਲੇ ਜਾਂਦਾ। ਤੇ ਬਿਮਾਰ ਇੱਥੇ ਆਇਆ ਹੋਇਆ ਬ੍ਰਹਮ, ਜਦ ਬਿਮਾਰ ਹੈ ਤਾਂ ਬ੍ਰਹਮ ਹੈ, ਜਦ ਤੰਦਰੁਸਤ ਹੈ ਪੂਰਨ ਬ੍ਰਹਮ। ਪੂਰਨ ਬ੍ਰਹਮ ਦੇ ਗੁਣ ਨੇ ਆਦ ਅਪਾਰ ਅਲੇਖ ਅਨੰਤ ਅਕਾਲ ਅਭੇਖ ਅਲਖ ਅਨਾਥ। ਉਹ ਅਕਾਲ ਹੈ, ਇਹ ਕਾਲਵਸ ਹੈ। ਕਾਲਵਸ ਸਮੇਂ ਬਾਅਦ ਨੂੰ ਸਰੀਰ ਮਿਲਦਾ, ਉਹ ਆਪਣਾ ਗਿਆਨ ਜਿਹੜਾ ਇਹਦੇ ਗੁਣ ਨੇ ਜਿਹੜੇ ਖਰਾਬ ਹੋਏ ਉਹਨਾਂ ਨੂੰ ਠੀਕ ਕਰਨ ਵਾਸਤੇ। ਇਹ ਸੌਂਦਾ ਜਾਗਦਾ ਸਮੇਂ ਸਿਰ, ਉਹ ਸੌਂਦਾ ਜਾਗਦਾ ਨਹੀਂ ਹੈ, ਇਹਨੂੰ ਨੀਂਦ ਆ ਜਾਂਦੀ ਹੈ, ਇਹੀ ਬਿਮਾਰੀ ਹੈ, ਇਹਨੂੰ ਨੀਂਦ ਆਉਣੀ ਬਿਮਾਰੀ ਹੈ। ਚਲੋ ਇਹ ਕਾਲਵਾਸ ਹੈ, ਉਹ ਅਕਾਲ ਹੈ।
ਫਿਰ ਕੈ ਸਿਵ ਸ਼ਕਤ ਦਿਓ ਸਰਤਿਆਰ, ਆਦ ਅਪਾਰ ਅਲੇਖ ਅਨੰਤ ਅਕਾਲ ਅਭੇਖ ਅਲਖ ਅਨਾਸਾ, ਤਾਂ ਅੱਠ ਗੁਣ ਹੋ ਗਏ ਨਾ ਉਹਦੇ। ਇਹ ਆ ਕੇ ਨੇ ਵਿਵੇਕ ਬੁੱਧੀ ਦੇ ਗੁਣ, ਜਿਹੜੀ ਇੱਛਾ ਸ਼ਕਤੀ ਪੈਦਾ ਕੀਤੀ ਹੋਈ ਹੈ ਪਰਮੇਸ਼ਰ ਦੀ, ਇਹ ਪੂਰਨ ਬ੍ਰਹਮ ਦੀ, ਸੱਚਖੰਡ ਵਾਲਿਆਂ ਦੀ ਸ੍ਰਿਸ਼ਟੀ ਰਚਣ ਨੂੰ ਇੱਛਾ ਪੈਦਾ ਹੋਈ ਹੈ। ਇਹ ਜਿਹੜੇ ਨੇ ਅਸੀਂ ਜਿਹੜੇ ਲੋਕ ਹਾਂ, ਸਾਡੇ ਗੁਣ ਜਿਨ੍ਹਾਂ ਦੇ ਵਿੱਚ ਕਮੀ ਆਈ ਹੋਈ ਹੈ, ਕਮੀ ਵਾਲਿਆਂ ਦੇ ਗੁਣ ਠੀਕ ਕਰਨ ਵਾਸਤੇ ਸ੍ਰਿਸ਼ਟੀ ਪੈਦਾ ਜਦ ਕੀਤੀ ਹੈ। ਇਹ ਤਾਂ ਉਹਨਾਂ ਦੇ ਗੁਣ ਨੇ, ਆਦ ਅਪਾਰ ਅਲੇਖ ਅਨੰਤ ਪੈਦਾ ਕਰਨ ਵਾਲਿਆਂ ਦੇ, ਅਕਾਲ ਅਭੇਖ ਅਲਖ ਅਨਾਸਾ। ਫਿਰ ਉਹਨਾਂ ਨੇ ਕੀ ਕੀਤਾ? ਕਾਇਸੁ ਸ਼ਕਤੀ, ਉਹ ਸ਼ਿਵ ਨੇ ਆਪਣੀ ਸ਼ਕਤੀ, ਇੱਛਾ ਸ਼ਕਤੀ ਪੈਦਾ ਕੀਤੀ। ਦਿਓ ਸਰਤ ਚਾਰ, ਚਾਰ ਮਤਲਬ ਹੈ ਸਰੋਤ ਬਣਾਏ, ਅੰਡਜ ਜੇਰਜ ਸੇਤਜ ਉਤਪਜ, ਚਾਰ ਸਰੋਤ ਬਣਾ ਲਏ। ਫਿਰ ਰਜੋ ਤਮ ਸਤ ਤੇਹੂ ਪੁਰ ਵਾਸਾ, ਰਜੋ ਤਮੋ ਸਤੋ, ਤਿੰਨਾਂ ਪੁਰਾਂ ਦੇ ਵਿੱਚ ਹੀ, ਤਿੰਨਾਂ ਜਗ੍ਹਾ ਦੇ ਵਿੱਚ ਹੀ, ਤਿੰਨਾਂ ਅਵਸਥਾਵਾਂ ਦੇ ਵਿੱਚ ਇਹ ਜੀਵ ਦਾ ਅਵਸਥਾ ਹੁੰਦਾ।
ਵਾਸਾ ਕਰਤਾ।
ਕਦੇ ਰਜੋ ਗੁਣ ਦੀ, ਕਦੇ ਤਮੋ ਗੁਣ ਦੀ, ਕਦੇ ਸਤੋ ਗੁਣ। ਤਮੋ ਗੁਣ ਇਹਨੂੰ ਨੁਕਸਾਨ ਕਰਦਾ। ਤਮਾ ਜਦ ਪੈਦਾ ਹੁੰਦੀ ਹੈ, ਲੋਭ ਲਹਿਰ ਪੈਦਾ ਹੁੰਦੀ ਹੈ, ਉਹਦੇ ਵਿੱਚ ਕਮੀ ਆਉਂਦੀ ਹੈ, ਗਰਮੀ ਪੈਦਾ ਹੁੰਦੀ ਹੈ, ਪਾਣੀ ਬਣ ਜਾਂਦਾ, ਪਾਣੀ 'ਚ ਹਵਾ ਲੋਭ ਦੀ ਲਹਿਰ ਪੈਦਾ ਹੋ ਜਾਂਦੀ ਹੈ। ਜੇ ਤਮੋ ਗੁਣ ਨਹੀਂ ਹੈ, ਰਜੋ ਗੁਣ ਹੈ, ਤਾਂ ਪਾਣੀ ਓਨੇ ਡਿਗਰੀ ਦਾ ਹੀ ਰਹਿੰਦਾ। ਜੇ ਸਤੋ ਗੁਣ ਚਲੇ ਜਾਂਦਾ, ਫਿਰ ਠੰਡਾ ਹੋਣ ਲੱਗ ਜਾਂਦਾ ਪਾਣੀ, ਠੰਡਾ। ਸਤੋ ਗੁਣ ਦੇ ਵਿੱਚ ਜੇ ਪਰਪੰਚ ਨਾ ਕਰੇ ਤਾਂ ਬਰਫ਼ ਬਣ ਜਾਂਦਾ। ਜੇ ਸਤੋ ਗੁਣ ਦੇ ਵਿੱਚ ਚੱਲਦਾ ਰਹੇ, ਪਰਪੰਚ ਨਾ ਕਰੇ ਨਾ, ਇਹ ਉਹ ਤੇ ਪਰਪੰਚ ਰਚ ਲੈਂਦਾ। ਕੋਈ ਨਾ ਕੋਈ ਰਾਏ ਦੇਈ ਜਾਂਦੇ ਨੇ ਪਰਪੰਚ। ਜੇ ਤਾਂ ਟਾਰਗੇਟ ਉਹੀ ਰੱਖੇ। ਦੇਖੋ ਪਰਪੰਚ ਕੀ ਹੁੰਦਾ, ਇੱਕ ਤਾਂ ਪਰਪੰਚ ਉਹੀ ਟਾਰਗੇਟ ਜਿਹੜਾ ਲੈ ਕੇ ਚੱਲੇ ਨੇ, ਉਹਦੇ ਵਾਸਤੇ ਕੋਈ ਵੱਡਾ ਪ੍ਰੋਗਰਾਮ ਰਚਦੇ ਨੇ।